ਕਹਿੰਦੇ ਨਾਮ ਦਾ ਮੰਨਣ ਜੇ ਕੋਈ ਕਰੇ ਨਾ, ਉਹਦਾ ਧਰਮ ਨਾਲ ਤਾਂ ਸੰਬੰਧ ਪੈਂਦੇ, ਧਰਮ ਰਾਜਾ ਵੀ ਉਹਦਾ ਮਿੱਤਰ ਬਣ ਜਾਂਦਾ ਹੈ। ਬ੍ਰਹਮ ਗਿਆਨੀ ਹੋਣ ਕਰਕੇ ਜਾਂ ਨਾਮ ਜਪਣੇ ਕਰਕੇ ਮੈਤਰੀ ਸੰਬੰਧ ਹੋ ਜਾਂਦਾ ਉਹਦਾ ਧਰਮ ਰਾਜੇ ਨਾਲ, ਕਿਉਂਕਿ ਧਰਮ ਰਾਜਾ ਕੋਈ ਰਾਖਸ਼ ਜਾਂ ਦੈਂਤ ਨਹੀਂ ਹੈ। ਧਰਮ ਰਾਜਾ ਕੀ ਹੈ? ਗੁਰੂ ਸਾਹਿਬ ਬਾਣੀ ਲਿਖਦੇ, ਧਰਮ ਰਾਏ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ। ਧਰਮਰਾਜ ਜੀ ਤਾਂ ਬਹੁਤ ਅੱਛੇ ਇੱਕ ਰਿਸ਼ੀ ਮੁਨੀ ਬ੍ਰਹਮ ਗਿਆਨੀ ਨੇ, ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਬੰਦੇ ਦੇ ਹਿਸਾਬ ਕਿਤਾਬ ਤੇ। ਔਰ ਜਿਹੜੇ ਬੰਦੇ ਨਾਮ ਜਪਣ ਵਾਲੇ ਨੇ, ਉਹਨਾਂ ਦੇ ਉਹ ਖੁਦ ਦਰਸ਼ਨ ਕਰਨ ਆਉਂਦੇ ਨੇ। ਕਹਿੰਦੇ ਮੇਰੇ ਧੰਨ ਭਾਗ ਨੇ ਜੋ ਸੰਤਾਂ ਨੇ ਦਰਸ਼ਨ ਦਿੱਤੇ ਨੇ, ਮੇਰਾ ਘਰ ਪਵਿੱਤਰ ਕੀਤਾ। ਜੇ ਸੰਤ ਉੱਥੇ ਚਲੇ ਜਾਣ, ਜੇ ਧਰਮਰਾਜ ਨੂੰ ਪਤਾ ਲੱਗ ਜੇ ਵੀ ਅੱਜ ਫਲਾਨੇ ਬੰਦੇ ਨੂੰ ਨਾਮਦਾਨ ਅਕਾਲ ਪੁਰਖ ਨੇ ਦਿੱਤਾ, ਉਸੇ ਟਾਈਮ ਉੱਥੇ ਆ ਜਾਂਦਾ, ਦਰਸ਼ਨ ਕਰਦਾ, ਧੰਨ ਹੈ ਤੂੰ, ਬੜੇ ਜੀਵ ਨਰਕਾਂ 'ਚ ਮੇਰੇ ਕੋਲ।